Motte ਤੇ ਚਪੇੜਾ ਮਾਰ ਗਿਆ ਕੋਈ ਧੁੰਦ 'ਚ।
ਹੋਰ ਪਤਾ ਹੀ ਨਹੀਂ ਲੱਗਾ।
ਉਰੇ ਆ ਜਾ, ਆ ਜਾ, ਹੁਣ ਦੱਸਤਾ ਸਹੀ ਕੀ ਕੀਤਾ ਈ।
ਕਹਿੰਦਾ Simran ਦਾ ਫੋਨ ਸੱਟ ਸੱਟ ਕੇ ਦੀਆਂ ਕੱਪ ਗੋਲੀਆਂ ਹਿੱਲੀਆਂ ਪਈਆਂ।
ਬਣਾ ਲਾਂਗੇ। ਰੋਬਨ ਨੇ ਕਿਹੜਾ ਖਿਚੜੀ ਭੇਜਤੀ ਆ?
ਰੋਬਨ
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ gursharn sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਿਉਂ ਕਿੰਨਾ ਪਿਆ?
ਪੰਜ ਕੁ ਕਿਲੋ ਹੈਗਾ।
ਤੂੰ ਮੈਂ ਅੱਗੇ ਕਿਉਂ ਬੈਠੀ ਫਿਰ?
ਉਹ ਮੈਂ ਅੱਗ ਸੇਕਦੀ ਸੀ।
ਤੇ ਮੱਝਾਂ ਦਾ?
ਮੱਝਾਂ ਦਾ ਹੋਊਗਾ ਤਿੰਨ ਕੁ ਕਿਲੋ ਹੀ। ਉਹ ਤਾਂ ਤੇਰਾ ਬੁੱਕ ਹੋ ਗਿਆ ਵਾ।
ਤੇ ਤਿੰਨ ਕਿਲੋ ਦਾ ਬੋਕੇ ਉਹ ਬੋਕਾ ਜਲੰਧਰ ਲਈ ਤੇ ਗਾਂ ਦਾ ਵੀ ਉਹ ਚੋਂ ਕਿਲੋ ਬੋਕਾ ਤੇ ਰੋਬਨ ਨੂੰ ਵੀ ਭੇਜਣਾ।
ਰੋਬਨ ਲਈ ਹੋਰ ਬਣਾ ਲਾਂਗੇ। ਰੋਬਨ ਨੇ ਕਿਹੜਾ ਖਿਚੜੀ ਭੇਜਤੀ ਆ?
ਰੋਬਨ ਰੋਬਨਾ ਖਿਚੜੀ ਨਹੀਂ ਆਈ ਤੇਰੀ।
ਆਹੋ, ਵੀ ਸਾਨੂੰ ਕਿਹੜੀ ਖਿਚੜੀ ਭੇਜ ਦਿੱਤੀ ਉਦਣ ਦੀ ਉਹਨੇ।
ਜਾ ਯਾਰ ਰੋਬਨਾ ਖਿਚੜੀ ਭੇਜ ਤੇ ਇਧਰੋਂ ਘਿਓ ਤੇਰਾ ਲਾ ਜਾਣਾ। ਪਿੱਛੇ ਬੈਠੇ ਪਾਏ ਐ ਬੈਠੇ ਹੀ
ਬੈਠੇ ਹੋਏ ਅਸੀਂ ਤਾਂ।
ਕਿੱਡੀ ਕੋਟ।
ਉਰੇ ਆ ਜਾ, ਆ ਜਾ, ਹੁਣ ਦੱਸਤਾ ਸਹੀ ਕੀ ਕੀਤਾ ਈ।
ਕਹਿੰਦਾ ਕਹਿੰਦਾ Simran ਦਾ ਫੋਨ ਸੱਟ ਸੱਟ ਕੇ ਦੀਆਂ ਕੱਪ ਗੋਲੀਆਂ ਹਿੱਲੀਆਂ ਪਈਆਂ। ਕਹਿੰਦਾ ਸਾਰੀ ਰੇੜੀ ਹਿੱਲੀ ਜਾਂਦੀ।
ਲਾਈ ਉਹ ਰੇੜੀ ਦਾ ਵਿਚਾਰੀ ਦਾ ਬਲਾਤਕਾਰ ਕਰਤਾ ਤੁਸੀਂ ਤੇ।
ਆ ਵੀ ਲੈ ਇਹ ਥੱਲੋਂ ਹਿੱਲੀ ਜਾਂਦੀ ਬੱਕਰੀ। ਕਹਿੰਦਾ ਦਸ ਟਰਾਲ ਟਰਾਲੀਆਂ ਤੇ ਸੜਤੀਆਂ। ਓ ਮਾਈ ਗੋਡ।
ਰੂੜੀ ਦੀਆਂ ਸੜਤੀਆਂ ਕਹਿੰਦਾ।
ਤੇਰਾ ਫੋਨ ਵੇ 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 ਏ
ਓ ਵੇ
ਏ
ਓਏ, ਐਵੇਂ ਨਾ ਧੁੰਦ ਜੀ ਜੰਮ ਜਾਣੀ ਤੇਰੇ ਕੈਮਰੇ ਦੇ ਵਿੱਚੋਂ, ਹਵਾ ਮਾਰਦਾ ਜਿਹੜੀ ਵਿਰਲੇ ਦੰਦਾਂ ਚੋਂ।
ਨਾਲ ਹੀ ਨਾਲ ਹੀ ਫੇਮ, ਨਾਲ ਹੀ ਫੇਮ ਲੈ ਲੈਂਦਾ।
ਫੇਰ ਭਾਲਦੇ ਨਾਲ ਹੀ ਜਨਤਾ ਵੇਖ ਲੈ ਕਿੱਡੀ ਮਾੜੀ ਆ।
ਮੈਂ ਤੈਨੂੰ ਦੱਸਤਾ ਹੀ ਠੀਕ ਆ ਨੋਨੀ। ਇਹ ਨੈਣ ਸੀ, ਸੀਸ ਤੇ ਜੋਤੀ ਤੇ ਤਾਣੀਆਂ ਤੇ Simran, ਇਹ ਵੀਰੇ ਉਰਲੇ ਕਿੱਲੇ ਤੇ ਆਉਣਗੀਆਂ ਤੇ ਕਿੱਲੇ ਸਹੀ ਤਰ੍ਹਾਂ ਸਫਾਈ ਨਾਲ ਬੰਦ। ਅੱਜ ਇਹਨਾਂ ਨੂੰ ਧੁੱਪ ਲਵਾਉਣੀ ਆਪਾਂ, ਠੀਕ ਆ ਨੋਨੀ? ਰੂਬੀ ਰੂਬੀ ਪਰਲੇ ਪਾਸੇ ਜਾਊਗੀ, ਠੀਕ ਆ ਨਾ? ਮੇਰੀ ਗੱਲ ਸੁਣੀ ਚੱਲੋ। ਅਵਨੀਤ ਆਪਣੀ ਪਰਲੇ ਪਾਸੇ ਆ ਗਈ, ਦੂਜੀ ਸਮਰਿਥੀ ਆ ਗਈ, ਚਾਹਤ ਆ ਗਈ, ਠੀਕ ਆ ਨਾ? ਪਰਲੇ ਪਾਸੇ ਅਵਲੀਨ ਆ ਗਈ। ਸਾਰੀਆਂ ਐਸ ਰੋਹ ਚ ਆਉਣੀਆਂ ਵਾ। Simran ਦਾ ਧਿਆਨ ਇੱਥੇ ਰੱਖਣਾ, Simran ਇੱਥੇ ਰਹਿਣੀ ਚਾਹੀਦੀ, ਨਜਮ ਉੱਥੇ ਆਉਣੀ ਚਾਹੀਦੀ ਆ, ਸਮਰੀਤ ਪਰਲੇ ਪਾਸੇ ਆਉਣੀ ਚਾਹੀਦੀ ਆ, ਸੁੱਖੀ ਉਦੋਂ ਪਰਲੇ ਪਾਸੇ ਆਉਣੀ ਚਾਹੀਦੀ ਆ ਤੇ ਆਪਣਾ ਸਾਜਨ ਤੇ ਡੈਣ ਭਾਜੀ ਉਹ ਦੋਵੇਂ ਬਾਹਰ ਆਉਣਗੇ ਅੱਜ। ਬਹੁਤ ਟਾਈਮ ਹੋ ਗਿਆ ਭਾਈ, ਪ੍ਰਾਈਵੇਸੀ ਦਾ ਧਿਆਨ ਰੱਖਿਆ ਜਾਊ, ਠੀਕ ਆ ਲੇਡੀਜ਼? ਤੁਹਾਡੇ ਲਈ ਅੱਜ ਅਸੀਂ ਧੁੱਪ ਦੇ ਵਿੱਚ ਇੰਤਜ਼ਾਮ ਕਰਤਾ। ਤਿਆਰੀ ਆ ਭਾਈ? ਉਹ ਤਿਆਰੀ ਆ, ਠੀਕ ਆ? ਆ ਕਿੱਲੇ ਲੱਗੀ ਜਾਂਦੇ ਤੁਹਾਡੇ ਲਈ ਤਿਆਰੀ। ਲੇਡੀਜ਼ ਕਮ ਔਨ, ਧੁੱਪ ਸੇਕਣ ਲਈ ਤਿਆਰ ਹੈ ਨਾ? ਸਿਆ ਨਵੀਂ ਧੁੱਪ, ਵੈਰੀ ਗੁੱਡ, ਓਕੇ। ਇਹ ਕਹਿੰਦੀ ਮੈਂ ਨਹੀਂ ਜਾਣਾ। ਤੈਨੂੰ ਸਾਰਿਆਂ ਨੂੰ ਪਹਿਲਾਂ ਉਹਨੂੰ ਅੱਗ ਲੱਗ ਗਈ ਆ। ਸੋ ਸਾਰੀਆਂ ਬਾਹਰ ਜਾਣਗੀਆਂ। ਵੈਰੀ ਗੁੱਡ, ਵੈਰੀ ਗੁੱਡ। ਸਾਰੀਆਂ ਇਨਫਲੂਐਂਸਰਾਂ ਬਾਹਰ ਜਾਣਗੀਆਂ ਅੱਜ। ਵਾਹ ਜੀ ਵਾਹ। ਨਾਲ ਇਹਨਾਂ ਦੇ ਜਵਾਕ ਜਵੂਕ ਵੀ। ਓਏ ਐਕਸਕਿਊਜ਼ ਮੀ।
ਕੀ ਕਹਿਣਾ? ਨਾ ਨਾ ਬਈ, ਇਹ ਨਹੀਂ ਮਾਰਦੀ, ਇਹ ਤਾਂ ਬਹੁਤ ਪਿਆਰੀ ਆ। ਨਾ ਨਾ ਨਾ, ਇਹ ਬਹੁਤ ਪਿਆਰੀਆਂ ਆ, ਐ ਨਹੀਂ ਯਾਰ, ਇਹ ਇਨਫਲੂਐਂਸਰ ਆ ਥੋੜੀਆਂ, ਬਸ ਇਹਨਾਂ ਨੂੰ ਜੋ ਫਾਲੋਅਰ ਵੱਧ ਜਾਂਦੇ ਉਦੋਂ ਐਟੀਟਿਊਡ ਜਿਹਾ ਆਉਂਦਾ, ਬਾਕੀ ਇਹ ਵਧੀਆ ਹੀ ਆ, ਵੈਰੀ ਗੁੱਡ ਆ।
ਕਢਾ ਜ਼ੋਰ ਲਾ, ਕੀ ਹੋਇਆ ਈ? ਓਏ ਜ਼ੋਰ ਲਾ, ਦੱਸ ਉਹ ਫੇਰ ਅੰਦਰ ਵੜ ਗਿਆ ਈ ਸਾਰਾ, ਬਾਹਰ ਕੱਢ ਉਹਨੂੰ।
ਕੀ ਹਾਲ ਏ? ਲੈ ਕਮਲੇ ਵਾਲਾ ਚਾਚਾ ਹੀ ਟਰੈਕ ਸੂਟ ਚ ਆਏ।
ਓਏ ਬਲਸਾ, ਅੱਛਾ ਵਾਹ ਜੀ ਵਾਹ। ਸਤਿ ਸ਼੍ਰੀ ਅਕਾਲ ਚਾਚਾ ਜੀ। ਵਾਹ ਜੀ ਵਾਹ, ਅੱਜ ਚਾਚਾ ਧੁੱਪ ਲੱਗੀ ਤੇ ਅੱਜ ਹੀ ਨਿਕਲੇ ਬਾਹਰ।
ਬਈ ਜਦੋਂ ਧੁੱਪਾਂ ਲੱਗੀਆਂ ਚਾਚਾ ਆ ਗਿਆ ਬਾਅਦ। ਚਾਚਾ ਬੜੇ ਲੋਕਾਂ ਨੇ ਮਿਸ ਕੀਤਾ ਤੈਨੂੰ ਘੱਟੋ ਘੱਟ ਦੋ ਮਹੀਨਿਆਂ ਤੋਂ। ਧੁੰਦ ਬੜੀ ਸੀ ਨਾ, ਹੁਣ ਕੀ ਕਰੀਏ, ਦਿਖਦਾ ਸੀ ਬੰਦੇ ਨੂੰ ਬੰਦਾ, ਦੱਸੋ ਤੁਸੀਂ।
ਬੰਦੇ ਨੂੰ ਪਤਾ ਨਹੀਂ ਦੀਦਾ।
ਹਾਂ, ਮੋਟੇ ਨੂੰ ਮੋਟਾ ਵਾਲੀ ਨਹੀਂ ਆਈ।
ਔਖਾ ਹੋਇਆ ਵਿਆਹ ਇਹਦੇ ਕੰਮ।
ਮੋਟੇ ਤੇ ਚਪੇੜਾ ਮਾਰ ਗਿਆ ਕੋਈ ਧੁੰਦ 'ਚ।
ਹੋਰ ਪਤਾ ਹੀ ਨਹੀਂ ਲੱਗਾ, ਪਤਾ ਹੀ ਨਹੀਂ ਲੱਗਾ ਕਿੱਧਰ ਨਿਕਲ ਗਿਆ।
ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu ਤੇ gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।